ਬਾਬਾ ਦੀਪ ਸਿੰਘ ਜੀ ਜਿੱਥੇ ਆਗਮਨ ਹੋਇਆ, ਇਸ ਸਥਾਨ ਦੀਆਂ ਜਿਹੜੀਆਂ ਨੇ ਜਨਮ ਦਿਹਾੜੇ ਨੂੰ ਲੈ ਕੇ ਆਉਣ ਵਾਲੀਆਂ ਸੰਗਤਾਂ ਦੀ ਆਮਦ ਨੂੰ ਲੈ ਕੇ, ਉਸ ਪ੍ਰਬੰਧ ਨੂੰ ਲੈ ਕੇ ਜੋ ਤਿਆਰੀਆਂ ਚੱਲ ਰਹੀਆਂ ਨੇ, ਉਹਦੇ ਵਿੱਚ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਪ੍ਰਬੰਧਾਂ ਦਾ ਸਾਰਾ ਵੇਖਦੇ ਹੋਏ ਸੰਗਤਾਂ ਦੀ ਸਹੂਲਤ ਵਾਸਤੇ ਜੋ ਸਰਾਵਾਂ ਸੰਗਤਾਂ ਨੂੰ ਠਹਿਰਾਉਣ ਦੇ ਲਈ, ਪਾਰਕਿੰਗ ਗੱਡੀਆਂ ਦੇ ਲਈ, ਮੋਟਰਸਾਈਕਲ ਸਕੂਟਰ ਵਾਸਤੇ ਇਹ ਜਿਹੜੇ ਪ੍ਰਬੰਧ ਨੇ ਉਹਨਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ। ਇਹਦੇ ਨਾਲ ਨਾਲ ਹੀ ਗੁਰਮਤਿ ਪ੍ਰਚਾਰ ਦੀਆਂ ਜਿਹੜੀਆਂ ਨੇ, ਜਿਵੇਂ ਕਿ ਕੀਰਤਨ ਦਰਬਾਰ, ਢਾਡੀ ਦਰਬਾਰ, ਕਵੀ ਦਰਬਾਰ, ਕਵੀਸ਼ਰ ਦਰਬਾਰ ਅਤੇ ਨਾਲ ਦੇ ਨਾਲ ਚੁਪਹਿਰਾ ਜਪ ਤਪ ਸਮਾਗਮ ਜੋ ਹਰ ਐਤਵਾਰ ਦੀ ਤਰ੍ਹਾਂ ਉਹ ਛੱਬੀ ਜਨਵਰੀ ਨੂੰ ਹੋਏਗਾ ਦਰਬਾਰ ਦੇ ਵਿੱਚ, ਅਤੇ ਨਾਲ ਦੀ ਨਾਲ ਸਾਰੇ ਜਿਹੜੇ ਲੰਗਰਾਂ ਦੇ ਵੱਡੇ ਪ੍ਰਬੰਧ ਅਤੇ ਹੋਰ ਜਿੱਥੇ ਜਿੱਥੇ ਪਾਣੀ ਦਾ ਜਿਹੜਾ ਲੋੜੀਂਦਾ ਪ੍ਰਬੰਧ ਹੈ, ਉਹ ਟੈਂਕੀ ਦੇ ਵਿੱਚ ਡਬਲ ਕਨੈਕਸ਼ਨ ਦੇ ਕੇ ਜਾਂ ਹੋਰ ਕਈ ਕਾਰਜ ਨੇ ਐਸੇ ਜਿਹੜੇ ਸੰਗਤਾਂ ਦੇ ਸਹੂਲਤ ਵਾਸਤੇ ਬਾਹਰ ਵੀ ਜਿਹੜੀ ਦਸ ਕਿੱਲੇ ਜਗ੍ਹਾ ਲਈ, ਉੱਥੇ ਵੀ ਕਾਰਾਂ ਗੱਡੀਆਂ ਦੇ ਪ੍ਰਬੰਧ ਦੇ ਲਈ ਸਾਰਾ ਜਿਹੜਾ ਹੈ ਉਹਨੂੰ ਗਰਾਊਂਡ ਲੈਵਲ 'ਤੇ ਜਿਹੜਾ ਹਰ ਕੰਮ ਨੂੰ ਕੀਤਾ ਜਾ ਰਿਹਾ ਹੈ ਕਿ ਤਾਂ ਕਿ ਜੋ ਦੇਸ਼ ਵਿਦੇਸ਼ ਤੋਂ ਸੰਗਤਾਂ ਨੇ ਹਾਜ਼ਰੀ ਭਰਨੀ ਹੈ ਉਹਨਾਂ ਨੂੰ ਕੋਈ ਮੁਸ਼ਕਲ ਨਾ ਹੋਵੇ। ਜਿਹੜੇ ਪ੍ਰੋਗਰਾਮ ਲਿਖੇ ਜਾਣਗੇ ਮਤਲਬ ਗੁਰਮਤਿ ਸਮਾਗਮਾਂ ਦੇ, ਉਹ ਇਸ਼ਤਿਹਾਰਾਂ ਰਾਹੀਂ ਸੰਗਤਾਂ ਤਾਈਂ ਮੀਡੀਆ ਰਾਹੀਂ ਪਹੁੰਚ ਜਾਣੇ ਹੈ। ਉਹ ਆਪ ਸੰਗਤਾਂ ਨੂੰ ਇਹੋ ਬੇਨਤੀ ਹੈ ਕਿ ਤਨ ਮਨ ਧਨ ਦੇ ਨਾਲ ਜਿਹੜੀਆਂ ਆਪਣੀਆਂ ਹਾਜ਼ਰੀਆਂ ਲਾ ਕੇ, ਕਿਉਂਕਿ ਕਾਰ ਸੇਵਾਵਾਂ ਜਿਹੜੀਆਂ ਨੇ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰੱਸਟ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ, ਜਿਹਦੇ ਵਿੱਚ ਦਰਬਾਰ ਦੇ ਮੈਟ ਨਵੇਂ ਵਿਛਾਏ ਗਏ ਨੇ, ਹੋਰ ਉੱਥੋਂ ਦੇ ਜਿਹੜੇ ਕਾਰਜ ਦੀਵਾਨ ਹਾਲ ਦੇ ਵਿੱਚ ਵਿਛਾਈਆਂ ਦੇ ਕੰਮ, ਸੰਗਤਾਂ ਦੇ ਵਾਸਤੇ ਜਿਹੜਾ ਹੈ ਸਰਾਵਾਂ ਦੇ ਵਿੱਚ ਰਜਾਈਆਂ, ਗੱਦੇ ਪ੍ਰਬੰਧ, ਕਿਉਂਕਿ ਸੰਗਤ ਜਿਹੜੀ ਹੈ ਆਏ ਸਾਲ ਜਿਹੜੀ ਹੈ ਬਾਬਾ ਜੀ ਦੇ ਸਥਾਨ 'ਤੇ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਇਸ ਕਰਕੇ ਸੇਵਾਵਾਂ ਦੇ ਵਿੱਚ ਜਿੱਥੇ ਜਿੱਥੇ ਆਪ ਜੀ ਨੂੰ ਸਤਿਗੁਰੂ ਜੀ ਬਖਸ਼ਿਸ਼ ਕਰਨ, ਰਹਿਮਤ ਕਰਨ, ਆਪ ਹੀ ਆਪਣੀਆਂ ਹਾਜ਼ਰੀਆਂ ਲਾ ਕੇ ਸੰਗਤਾਂ ਜੋ ਹੈ ਸਤਿਗੁਰ ਦੀਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ, ਕਲਗੀਧਰ ਦੇ ਲਾਡਲੇ ਦੇ ਦਰ ਦੀਆਂ ਹਾਜ਼ਰੀਆਂ ਲਾ ਕੇ ਸਭ ਸੰਗਤਾਂ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਤੇ ਇਹ ਵੀਰ ਜੋ ਆਪਣਾ ਚੈਨਲ ਭਾਈ ਕੁਲਵਿੰਦਰ ਸਿੰਘ ਜੀ ਜੋ ਇੱਥੇ ਗੱਤਕਾ ਟੀਮ, ਗੱਤਕਾ ਬੱਚਿਆਂ ਨੂੰ ਸਿਖਾਉਣ ਦੀ ਜਿਹੜੀ ਹੈ ਇਹਨਾਂ ਦੀ ਡਿਊਟੀ ਲੱਗੀ ਹੋਈ ਹੈ, ਜੋ ਸ਼ਹੀਦ ਬਾਬਾ ਦੀਪ ਸਿੰਘ ਜੀ ਗੱਤਕਾ ਇੱਥੋਂ ਦਾ ਜਿਹੜਾ ਪ੍ਰਬੰਧ ਉਹ ਚਲਾ ਰਹੇ ਨੇ। ਪੂਰੇ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ ਸਾਰੀ ਡਿਊਟੀਆਂ ਬੜੇ ਥਾਂ ਪਰ ਥਾਂ ਜਾ ਕੇ ਨਿਭਾ ਰਹੇ ਆ। ਸਤਿਗੁਰੂ ਇਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਦੀਪ ਸਿੰਘ ਜੀ ਜਿੱਥੇ ਆਗਮਨ ਹੋਇਆ, ਇਸ ਸਥਾਨ ਦੀਆਂ ਜਿਹੜੀਆਂ ਨੇ ਜਨਮ ਦਿਹਾੜੇ ਨੂੰ ਲੈ ਕੇ ਆਉਣ ਵਾਲੀਆਂ ਸੰਗਤਾਂ ਦੀ ਆਮਦ ਨੂੰ ਲੈ ਕੇ, ਉਸ ਪ੍ਰਬੰਧ ਨੂੰ ਲੈ ਕੇ ਜੋ ਤਿਆਰੀਆਂ ਚੱਲ ਰਹੀਆਂ ਨੇ, ਉਹਦੇ ਵਿੱਚ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ।
ਕੋਈ ਲੰਗਰ ਸੰਬੰਧੀ ਵੀ ਜਿਹੜੇ ਆ ਅ, ਸੰਗਤ ਵੱਲੋਂ ਲਾਏ ਜਾਂਦੇ, ਉਹਦੇ ਸੰਬੰਧੀ ਕਿ ਮੀਟਿੰਗਾਂ ਕਦੋਂ ਕੀਤੀਆਂ ਜਾ ਰਹੀਆਂ ਨੇ?
ਹਾਂਜੀ, ਉਹ ਮੀਟਿੰਗ ਜੀ ਅਸੀਂ ਵੀਹ ਦਸੰਬਰ ਨੂੰ ਰੱਖੀ ਹੈ ਤੇ ਜੀ ਆਇਆਂ ਨੂੰ, ਜਿੰਨੇ ਵੀ ਸੇਵਾ ਕਰਨੀ ਹੈ ਲੰਗਰ ਦੀ ਉਹ ਆਵੇ, ਅਸੀਂ ਮੀਟਿੰਗ ਕਰਾਂਗੇ। ਅਸੀਂ ਉਹਨਾਂ ਦਾ ਕੋਆਰਡੀਨੇਸ਼ਨ ਮੀਟਿੰਗ ਹੈ ਕਿ ਕਿੰਨੇ ਕਿੱਥੇ ਲਾਉਣਾ ਹੈ, ਕਾਹਦਾ ਲਾਉਣਾ ਹੈ। ਵੈਸੇ ਸਾਡੀ ਅਪੀਲ ਇਹ ਵੀ ਹੈਗੀ ਹੈ ਕਿ ਆਪਾਂ ਅਲੱਗ-ਅਲੱਗ ਲੰਗਰ ਲਾਉਣ ਦੇ ਬਜਾਏ ਆਪਾਂ ਇਕੱਠਾ ਮਿਲ ਕੇ ਲੰਗਰ ਲਾਈਏ, ਉਹ ਠੀਕ ਰਹੇਗਾ। ਤੇ ਬਾਕੀ ਸਾਨੂੰ ਬੜੀ ਖੁਸ਼ੀ ਹੋਈ ਕਿ ਤੁਸੀਂ ਆਓ, ਅ, ਦਰਸ਼ਨ ਕਰੋ ਤੇ ਅ, ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ।